ਮੋਗਾ ਟਰੈਕਟਰ ਮੰਡੀ ਦੇ ਟਰੈਕਟਰ ਦਿਖਾਉਣੇ ਆ ਜੀ। ਸਵਰਾਜ 963 ਐਫਈ ਜੀ, 5 ਸਟਾਰ ਆ ਜੀ, 4x4 ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। 5 ਸਟਾਰ, ਸਾਈਡ ਗੇਅਰ ਜੀ, ਪਾਵਰ ਸਟੀਅਰਿੰਗ, ਪੰਜਾਬ ਨੰਬਰ ਟਰੈਕਟਰ ਹੈ ਜੀ। MRF ਦੇ ਟਾਇਰ ਨੇ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਹੈਵੀ ਬੰਪਰ ਲੱਗਿਆ ਹੋਇਆ ਜੀ। ਹੁੱਡ ਵਾਲੀ ਛਤਰੀ ਹੈ ਜੀ। ਐਂਪ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਇਹ ਹੈ ਜੀ 21 ਮਾਡਲ ਟਰੈਕਟਰ ਹੈ ਜੀ। 9,90,000 ਡਿਮਾਂਡ ਹੈ ਜੀ। ਹੈਵੀ ਵੇਟ ਨੇ ਜੀ ਲੱਗੇ ਹੋਏ। ਨਾਲ ਬਈ ਹਲ ਨੇ 15। ਬਾਈਆਂ ਲਵੇ ਪੰਜ ਸੰਦ ਵਿਕਾਊ ਨੇ ਜੀ ਇਹ। 15 ਹਲ, ਇਹਨਾਂ ਦੀ ਡਿਮਾਂਡ ਆ ਜੀ 52,000। ਨਾਲ ਆ ਜੀ ਲੇਜ਼ਰ ਲੀਵਰ ਜੀ। ਇਹ ਹੈ ਜੀ 23 ਮਾਡਲ। ਇਹ ਨਿਊ ਪੰਜਾਬ ਐਗਰੀਟੈਕ ਵਾਲਿਆਂ ਦਾ ਜੀ। ਇਹ 23 ਮਾਡਲ ਹੈ ਜੀ, ਡਿਮਾਂਡ ਹੈ ਜੀ 2,85,000। ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਤੁਹਾਨੂੰ ਇੱਕ ਸਵਰਾਜ ਟਰੈਕਟਰ ਹੋਰ ਦਿਖਾਉਣੇ ਆ ਜੀ। ਇਹ ਹੈ ਜੀ 855, 5 ਸਟਾਰ ਹੈ ਜੀ, reverse PTO, power steering, side gear ਜੀ, ਡਬਲ ਡਿਸਟ੍ਰੀਬਿਊਟਰ ਹੈ ਜੀ। ਇਹ ਹੈ 23 ਮਾਡਲ ਜੀ। ਉਹ 21 ਮਾਡਲ ਸੀ, ਇਹ 23 ਮਾਡਲ ਹੈ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, 23 ਮਾਡਲ ਹੈ, 7,90,000 ਡਿਮਾਂਡ ਹੈ ਜੀ। ਇੱਕ ਤੁਹਾਨੂੰ ਟਰਾਲੀ ਦਿਖਾਉਣੀ ਜੀ ਨਾਲ। ਇਹ ਹੈ ਜੀ 14/7 ਦੀ ਟਰਾਲੀ ਜੀ। ਟਰਾਲੀ ਦੀ ਕੰਡੀਸ਼ਨ ਚੈੱਕ ਕਰੋ ਜੀ। ਟਾਇਰ ਚਾਰੇ ਨਵੇਂ ਨੇ ਜੀ ਬਿਲਕੁਲ, ਡਬਲ ਟਾਇਰ ਹੈ ਜੀ, ਵਧੀਆ ਬੈੱਡ ਲੱਗਿਆ ਹੋਇਆ ਜੀ। 14/7, ਇਹਦੀ ਡਿਮਾਂਡ ਹੈ ਜੀ 3,90,000। ਬਾਈਆਂ ਦਾ ਕੰਟੈਕਟ ਨੰਬਰ ਤੁਹਾਨੂੰ ਦੱਸਦੇ ਹਾਂ ਜੀ। ਬਾਈ, ਕਿਹੜਾ ਪਿੰਡ ਆ?
ਪਿੰਡ ਕਾਲੇ ਕੇ ਜੀ।
ਪਿੰਡ ਕਾਲੇ ਕੇ?
ਹਾਂਜੀ, ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਹਾਂਜੀ।
ਆਪਣਾ ਮੋਬਾਈਲ ਨੰਬਰ ਕੀ ਹੈ ਜੀ?
97।
ਹਾਂਜੀ।
0000।
ਹਾਂਜੀ।
8152।
ਠੀਕ ਹੈ ਜੀ, ਇੱਕ ਵਾਰੀ ਹੋਰ ਬੋਲ ਦਿਓ ਬਾਈ।
97।
ਹਾਂਜੀ।
00008152।
ਇਸ ਤੋਂ ਇਲਾਵਾ ਹੋਰ ਵੀ ਕਿਹੜੇ ਸੰਦ ਵਿਕਾਊ ਨੇ ਬਾਈ ਆਪਣੇ ਘਰੇ?
ਘਰੇ ਹੈਗੇ ਜੀ 6-7 ਸੰਦ ਹੋਰ ਆ ਜੀ।
ਉਹ ਕਿਹੜੇ ਕਿਹੜੇ?
ਫਾਰਮ ਟਰੈਕ 60 ਟਰੈਕਟਰ ਆ ਜੀ, 4 ਮਾਡਲ।
ਅੱਛਾ ਜੀ।
ਇੱਕ ਸਿੰਪਲ ਟਰਾਲੀ ਹੈ ਜੀ।
ਜਿਹੜਾ 4 ਮਾਡਲ ਆ, ਉਹਦੀ ਕੀ ਡਿਮਾਂਡ ਹੈ ਜੀ?
ਉਹਦਾ 245 ਜੀ।
245 ਜੀ। ਇਹ ਟਰਾਲੀ ਕਿਹੜੀ ਹੈ ਜੀ?
ਟਰਾਲੀ ਬਗੈਰ ਜੈਕ ਤੋਂ ਹੌਲੀ ਟਰਾਲੀ ਹੈ ਜੀ।
ਬਗੈਰ ਜੈਕ ਤੋਂ ਵੀ?
ਹਾਂਜੀ।
ਉਹ ਮੰਨ ਲਓ ਵੀ 11 ਛੇ ਹੋਊਗੀ।
ਟਰਾਲੀ ਪੁਰਾਣੀ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਉਹਦੀ ਕੀ ਡਿਮਾਂਡ ਹੈ ਜੀ?
ਉਹਦੀ ਹੈਗੀ 65,000 ਰੁਪਏ।
ਉਹਦਾ 65,000 ਰੁਪਇਆ। 10 ਫੁੱਟੀ ਹੋਊ ਉਹ?
11 ਜੀ।
11, 11 ਛੇ। ਉਸ ਤੋਂ ਇਲਾਵਾ ਸੁਹਾਗਾ ਇੱਕ ਹੈ?
ਹਾਂਜੀ, ਇੱਕ ਸੁਹਾਗਾ ਜੀ, ਗਿਆਨੀਆਂ ਦਾ ਬਣਿਆ।
ਗਿਆਨੀਆਂ ਦਾ, ਬਰਨਾਲੇ ਵਾਲਾ?
ਬਰਨਾਲੇ ਦਾ, ਹਾਂਜੀ।
ਹਾਂਜੀ, ਉਹਦੀ ਡਿਮਾਂਡ ਕੀ ਹੈ ਜੀ?
ਉਹਦਾ 35,000 ਰੁਪਏ।
ਲੋਹੇ ਦਾ ਜੀ?
ਹਾਂਜੀ, ਲੋਹੇ ਦਾ ਬਣਿਆ ਜੀ, ਟਾਇਰਾਂ ਵਾਲਾ।
ਉਸ ਤੋਂ ਇਲਾਵਾ ਹੋਰ ਵੀ ਹੈ ਕੋਈ?
ਹਾਂਜੀ, ਇੱਕ ਜਿੰਦਰਾ ਜੀ।
ਅੱਛਾ ਜੀ।
ਕਿਹੜਾ ਜਿੰਦਰਾ ਜੀ?
ਆ ਵੱਟਾ ਪਾਉਣ।
ਵੱਟਾ ਪਾਉਣ ਵਾਲਾ ਜੀ?
ਹਾਂਜੀ ਹਾਂਜੀ।
ਤਵੀ ਵਾਲਾ ਕਿ ਦੂਸਰਾ ਜੀ?
ਨਹੀਂ, ਦੂਸਰਾ ਜੀ।
ਅੱਛਾ ਜੀ, ਉਹਦੀ ਕਿੰਨੀ ਮੰਨਦਾ ਜੀ?
ਉਹਦਾ 8000 ਰੁਪਏ।
ਉਹਦਾ 8000 ਰੁਪਏ। ਲੈ ਬਾਈਆਂ ਦਾ ਪਿੰਡ ਆ ਜੀ ਕਾਲੇ ਕੇ, ਜ਼ਿਲ੍ਹਾ ਬਾਘਾ ਪੁਰਾਣਾ ਜੀ।
ਹਾਂਜੀ ਹਾਂਜੀ।
ਬਾਈਆਂ ਨਾਲ ਕੰਟੈਕਟ ਕਰਿਓ, ਬਾਈਆਂ ਲਵੇ ਸੰਦ ਵਿਕਿਆਊ ਨੇ ਜੀ ਸਾਰੇ। ਇਹ ਸੰਦ ਕਿਉਂ ਵੇਚਦੇ ਵੀਰੇ?
ਇਹ ਤਾਂ ਆਪਾਂ ਲਏ ਸੀ ਬਈ ਯਾਰ, ਇਹ ਸੰਦ ਤਾਂ ਸਾਰੇ।
ਅੱਛਾ ਅੱਛਾ।
ਕਿਸੇ ਘਰੋਂ ਬੰਦਾ ਬਾਹਰ ਗਿਆ ਸੀਗਾ।
ਅੱਛਾ।
ਹਾਂ, ਇਹ ਤਾਂ ਆਪਾਂ ਵਪਾਰ ਵਾਸਤੇ ਲਏ ਆ।
ਅੱਛਾ, ਵਪਾਰ ਵਾਸਤੇ ਲਏ ਆ।
ਹਾਂਜੀ।
ਬਾਈ ਨੇ ਕਿਸੇ ਤੋਂ ਲਏ ਸੀ, ਬੰਦਾ ਬਾਹਰ ਗਿਆ ਹੋਇਆ ਜੀ। ਇਹ ਸਾਰੇ ਪਹਿਲੇ ਨਾਂ ਨੇ ਜੀ?
ਨਾ ਹੀ ਹੈ ਜੀ। ਦੋਵੇਂ ਟਰੈਕਟਰ ਪਹਿਲੇ ਨਾਲ।
ਉਹ ਕਿੰਨੇ ਘੰਟੇ ਚੱਲੇ ਜੀ?
ਉਹ 400 ਘੰਟਾ ਚੱਲੇ।
ਉਹ 400 ਘੰਟਾ ਹੈ ਜੀ।
ਇਹ 900 ਘੰਟਾ ਚੱਲੇ।
ਇਹ 900 ਘੰਟਾ। 963 ਤਾਂ 900 ਘੰਟਾ ਚੱਲੇ ਜੀ, 855 ਜਿਹੜਾ ਉਹ 400 ਘੰਟਾ ਚੱਲੇ ਜੀ। ਲੈ ਬਾਈਆਂ ਨਾਲ ਕੰਟੈਕਟ ਕਰਿਓ ਜੀ, ਮੋਬਾਈਲ ਨੰਬਰ ਤੁਹਾਨੂੰ ਦੱਸਤਾ ਜੀ।